ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤਿਆਰ ਕੀਤੀ ਹੈ ਬਹੁਤ ਹੀ ਵਧੀਆ ਜੀ ਇੱਕ ਰੈਸਪੀ, ਜਿਹਦੇ ਵਿੱਚ ਟਾਈਮ ਬਹੁਤ ਘੱਟ ਲੱਗਦਾ ਤੇ ਪਰ ਟੇਸਟੀ ਇੰਨੀ ਜ਼ਿਆਦਾ ਹੁੰਦੀ ਹੈ ਕਿ ਤੁਸੀਂ ਹੈਰਾਨ ਹੋ ਜਾਓਗੇ। ਹੁੰਦਾ ਕੀ ਹੈ, ਛੁੱਟੀਆਂ ਵਿੱਚ ਡੇਲੀ ਦਾ ਇੱਕ ਪੰਗਾ ਕਿ ਬਾਜ਼ਾਰ ਵਿੱਚੋਂ ਕੋਈ ਮਰਜ਼ੀ ਸਬਜ਼ੀ ਲਿਆਓ, ਬੱਚਿਆਂ ਨੂੰ ਪਸੰਦ ਹੀ ਨਹੀਂ ਆਉਂਦੀ। ਅਸੀਂ ਜੇ ਨਹੀਂ ਖਾਣਾ, ਉਹ ਨਹੀਂ ਖਾਣਾ, ਤੇ ਛੋਟੀ ਜਿਹੀ ਗੱਲ ਤੇ ਬੱਚੇ ਮੂੰਹ ਫੁਲਾ ਕੇ ਬੈਠ ਜਾਂਦੇ ਆ, ਕਿਉਂਕਿ ਕੱਦੂ ਟਿੰਡਿਆਂ ਤੋਂ ਹੋ ਜਾਂਦੇ ਆ ਪਰੇਸ਼ਾਨ, ਤੇ ਸੁੱਕੀਆਂ ਸਬਜ਼ੀਆਂ ਡੇਲੀ ਬਣਾਉਣੀਆਂ ਵੀ ਮੁਸ਼ਕਿਲ ਹੋ ਜਾਂਦੀਆਂ। ਤੇ ਆਪਾਂ ਸੋਚਿਆ ਅੱਜ ਬੱਚਿਆਂ ਨੇ ਸਵੇਰ ਢੰਗ ਸਿਰ ਨਾਲ ਰੋਟੀ ਨਹੀਂ ਖਾਧੀ ਸੀ, ਤੇ ਆਪਾਂ ਕੁਝ ਐਕਸਟਰਾ ਬਣਾਈਏ ਜਿਹੜਾ ਮਿੰਟਾਂ ਵਿੱਚ ਬਣ ਜੇ। ਉਹਦੇ ਲਈ ਆਪਾਂ ਕੀ ਕੀਤਾ ਜੀ, ਸਭ ਤੋਂ ਪਹਿਲਾਂ ਲੈ ਲਏ ਮਟਰ ਤੇ ਉਹਨਾਂ ਨੂੰ ਲਵਾਂਗੇ ਆਪਾਂ ਉਬਾਲ। ਐਨੇ ਜ਼ਿਆਦਾ ਵੀ ਨਹੀਂ ਉਬਾਲਣੇ ਕਿ ਉਹ ਬਿਲਕੁਲ ਫਿਸ ਹੋ ਜਾਣ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਜਦੋਂ ਪੰਜ ਛੇ ਮਿੰਟਾਂ ਤੱਕ ਉਬਾਲ ਲਾਂਗੇ ਤੇ ਦੂਸਰੀ ਸਾਈਡ ਤੱਕ ਆਪਾਂ ਸਮਾਨ ਕਰਾਂਗੇ ਤਿਆਰ। ਉਹਦੇ ਲਈ ਆਪਣੇ ਕੋਲੇ ਪਏ ਸੀ ਉਬਲੇ ਹੋਏ ਸੁਬਾਹ ਦੇ ਆਲੂ, ਤੇ ਆਪਾਂ ਉਹ ਲੈ ਲਏ ਤੇ ਇਹਨਾਂ ਨੂੰ ਆਪਾਂ ਕਰ ਲਾਂਗੇ ਜੀ ਮੈਸ਼। ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਮੈਸ਼ ਕਰ ਲੈਣਾ, ਇਹਦੀਆਂ ਗੱਠਾਂ ਵਗੈਰਾ ਬਿਲਕੁਲ ਵੀ ਵਿੱਚ ਨਹੀਂ ਹੋਣੀਆਂ ਚਾਹੀਦੀਆਂ। ਫਿਰ ਤੁਸੀਂ ਲੈ ਲੈਣਾ ਬਰੀਕ ਕੱਟਿਆ ਹੋਇਆ ਪਿਆਜ਼, ਤੇ ਉਸ ਤੋਂ ਬਾਅਦ ਆਪਾਂ ਲਵਾਂਗੇ ਜੀ ਹਰੀ ਹਰੀ ਮਿਰਚ। ਤੇ ਆਪਣੇ ਕੋਲੇ ਜ਼ਿਆਦਾ ਹਰੀਆਂ ਤਾਂ ਨਹੀਂ ਸੀ, ਇਹ ਆਪਣੇ ਕੋਲ ਚਿੱਟੀਆਂ ਜਿਹੀਆਂ ਮਿਰਚਾਂ ਸੀ, ਆਪਾਂ ਵਿੱਚ ਪਾ ਲਈਆਂ। ਤੇ ਉਸ ਤੋਂ ਬਾਅਦ ਪਾਈ ਆਪਾਂ ਚਿੱਲੀ ਫਲਿਕਸ, ਫਿਰ ਆਪਾਂ ਥੋੜ੍ਹੀ ਜਿਹੀ ਪਾਈ ਇਹਦੇ ਵਿੱਚ ਲਾਲ ਮਿਰਚ, ਫਿਰ ਪਾਇਆ ਆਪਾਂ ਨਮਕ, ਤੇ ਫਿਰ ਇਹਦੇ ਵਿੱਚ ਥੋੜ੍ਹੀ ਜਿਹੀ ਆਪਾਂ ਬਿਲਕੁਲ ਹਲਦੀ ਪਾਈ, ਪਰ ਉਹ ਪਾਉਣੀ ਇੰਨੀ ਜ਼ਰੂਰੀ ਨਹੀਂ, ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਥੋੜ੍ਹਾ ਪਾਇਆ ਆਪਾਂ ਧਨੀਆ ਪਾਊਡਰ, ਤੇ ਉਸ ਤੋਂ ਬਾਅਦ ਪਾਇਆ ਹਰਾ ਧਨੀਆ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਹੱਥ ਦੇ ਨਾਲ ਮਿਕਸ ਕਰ ਲੈਣਾ ਹੈਗਾ, ਤਾਂ ਕਿ ਇਹ ਚੰਗੀ ਤਰ੍ਹਾਂ ਜੇ ਆਲੂਆਂ ਵਗੈਰਾ ਦੀ ਕੋਈ ਗੱਠ ਵੀ ਰਹਿ ਗਈ ਤਾਂ ਇਹ ਵਿੱਚ ਹੀ ਮਿਕਸ ਹੋ ਜਾਵੇ। ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਉਬਾਲੇ ਹੋਏ ਮਟਰ, ਤੇ ਉਹਨੂੰ ਹਲਕੇ ਜਿਹੇ ਹੱਥਾਂ ਨਾਲ ਆਪਾਂ ਬਣਾ ਲਾਂਗੇ ਤਾਂ ਕਿ ਉਹ ਮੱਦੇ ਜੇ ਨਾ ਜਾਣ। ਉਸ ਤੋਂ ਬਾਅਦ ਇਹਨੂੰ ਆਪਾਂ ਸਾਰੇ ਨੂੰ ਇਕੱਠਾ ਕਰਕੇ ਇੱਕ ਸਾਈਡ ਦੇ ਉੱਪਰ ਲਗਾ ਦਾਂਗੇ, ਤੇ ਫਿਰ ਆਪਾਂ ਇਹਦੇ ਲਈ ਤਿਆਰ ਕਰਾਂਗੇ ਜੀ ਹਰੀ ਚਟਨੀ। ਬਹੁਤਿਆਂ ਘਰ ਵਿੱਚ ਤੁਸੀਂ ਬਣਾਉਂਦੇ ਹੀ ਹੋਵੋਗੇ। ਉਹਦੇ ਲਈ ਆਪਾਂ ਮਿਰਚਾਂ ਲੈ ਲਈਆਂ, ਥੋੜ੍ਹਾ ਜਿਹਾ ਆਪਾਂ ਅਦਰਕ ਲੈ ਲਿਆ, ਧਨੀਆ ਲੈ ਲਿਆ, ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪੁਦੀਨਾ ਪਾ ਦਾਂਗੇ, ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਅੱਧਾ ਚਮਚ ਪਾਵਾਂਗੇ ਨਮਕ ਦਾ, ਤੇ ਥੋੜ੍ਹਾ ਜਿਹਾ ਆਪਾਂ ਪਾਇਆ ਜੀਰਾ। ਤੇ ਇਹਦੇ ਵਿੱਚ ਤੁਸੀਂ ਕਾਲਾ ਨਮਕ, ਕਾਲੀ ਮਿਰਚ, ਹੋਰ ਜੋ ਚੀਜ਼ਾਂ ਤੁਹਾਨੂੰ ਪਸੰਦ ਹੈ ਤੁਸੀਂ ਪਾ ਸਕਦੇ ਹੋ। ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਈ ਹੈ, ਕਿਉਂਕਿ ਆਪਣੀ ਹਰੀ ਮਿਰਚ ਜ਼ਿਆਦਾ ਤਿੱਖੀ ਨਹੀਂ ਸੀ, ਇਸ ਕਰਕੇ ਆਪਾਂ ਨੂੰ ਲਾਲ ਮਿਰਚ ਵਿੱਚ ਪਾਉਣੀ ਪਈ। ਉਸ ਤੋਂ ਬਾਅਦ ਆਪਾਂ ਇਹਨੂੰ ਜੱਗ ਨੂੰ ਬੰਦ ਕਰਕੇ ਕਰਾਂਗੇ ਜੀ ਗ੍ਰਾਈਂਡ, ਤੇ ਇਹਦੇ ਵਿੱਚ ਥੋੜ੍ਹਾ ਜਿਹਾ ਹਲਕਾ ਜਿਹਾ ਆਪਾਂ ਪਾਣੀ ਪਾ ਲਾਂਗੇ ਤੇ ਇੱਕ ਮਿੰਟ ਲਈ ਫੇਰ ਗ੍ਰਾਈਂਡ ਕਰਾਂਗੇ। ਤੇ ਬਹੁਤ ਵਧੀਆ ਦੇਖੋ ਮਿੰਟਾਂ ਵਿੱਚ ਹਰੀ ਚਟਨੀ ਬਣ ਕੇ ਤਿਆਰ ਹੋ ਜਾਂਦੀ ਹੈ। ਇਹ ਪੰਜ ਛੇ ਦਿਨਾਂ ਤੱਕ ਆਰਾਮ ਨਾਲ ਸਟੋਰ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਆਪਾਂ ਲੈ ਲਏ ਜੀ ਬ੍ਰੈਡ।
ਬ੍ਰੈਡਾਂ ਨੂੰ ਕੀ ਕਰਨਾ ਆਪਾਂ, ਸਭ ਤੋਂ ਪਹਿਲਾਂ ਸਾਈਡਾਂ ਤੋਂ ਆਪਾਂ ਕੱਟਾਂਗੇ ਤਾਂ ਕਿ ਇਹਦੇ ਜਿਹੜੇ ਕਿਨਾਰੇ ਜੇ ਹੈ ਉਹ ਸਖਤ ਹੁੰਦੇ ਆ ਥੋੜੇ, ਪਰ ਇਹਨਾਂ ਦੇ ਸਖਤ ਨਹੀਂ ਕਿਉਂਕਿ ਬ੍ਰੈਡ ਬਿਲਕੁਲ ਫਰੈਸ਼ ਨੇ। ਤੇ ਫਿਰ ਵੀ ਪਰ ਆਪਾਂ ਇਹਨਾਂ ਨੂੰ ਹਲਕੇ ਹਲਕੇ ਜੇ ਉਤਾਰ ਦਾਂਗੇ ਕਿਉਂਕਿ ਬ੍ਰੈਡ ਇਹ ਪਹਿਲਾਂ ਹੀ ਹੱਥ ਦੇ ਨਾਲ ਹੀ ਭੁਰਜੇ ਰਹੇ ਸੀ ਤੇ ਆਪਾਂ ਪਰ ਥੋੜਾ ਜਿਹਾ ਇਹ ਤੋਂ ਵੱਖ ਕਰਤਾ। ਨਾਲ ਹੀ ਆਪਾਂ ਇੱਕ ਕੜਾਈ ਦੇ ਵਿੱਚ ਸਰੋਂ ਦਾ ਤੇਲ ਗਰਮ ਰੱਖਤਾ। ਤੁਸੀਂ ਕੋਈ ਮਰਜ਼ੀ ਆਇਲ ਲੈ ਸਕਦੇ ਹੋ ਜਿਹੜਾ ਆਪਣੀ ਕਿਚਨ ਦੇ ਵਿੱਚ ਤੁਸੀਂ ਯੂਜ਼ ਕਰਦੇ ਹੋ। ਉਸ ਤੋਂ ਬਾਅਦ ਆਪਾਂ ਬ੍ਰੈਡਾਂ ਦੀ ਕੀਤੀ ਕਟਿੰਗ ਤੇ ਫਿਰ ਆਪਾਂ ਬ੍ਰੈਡ ਦੇ ਉੱਪਰ ਹਲਕਾ ਜਿਹਾ ਲਗਾਵਾਂਗੇ ਪਾਣੀ ਤੇ ਚਾਰੇ ਸਾਈਡਾਂ ਤੇ ਤੁਸੀਂ ਜ਼ਰੂਰ ਲਗਾਉਣਾ ਕਿਉਂਕਿ ਉੱਥੋਂ ਬ੍ਰੈਡ ਥੋੜਾ ਜਿਹਾ ਸਖਤ ਹੁੰਦਾ। ਫਿਰ ਆਪਾਂ ਇਹਦੇ ਵਿੱਚ ਥੋੜਾ ਥੋੜਾ ਸਮਾਨ ਭਰ ਦਾਂਗੇ ਜਿਹੜਾ ਆਪਾਂ ਤਿਆਰ ਕੀਤਾ ਸੀ। ਇਹਦੇ ਵਿੱਚ ਨਾ ਆਪਾਂ ਕੋਈ ਮੈਦਾ ਯੂਜ਼ ਕਰਾਂਗੇ, ਨਾ ਸੂਜੀ, ਨਾ ਕੋਈ ਆਪਾਂ ਅਰਾਰੋਟ, ਕੁਝ ਵੀ ਨਹੀਂ। ਇਸ ਤਰੀਕੇ ਨਾਲ ਪਾਣੀ ਦਾ ਹੱਥ ਲਗਾ ਕੇ ਤੁਸੀਂ ਚਾਰੋਂ ਸਾਈਡਾਂ ਤੋਂ ਇਹਨੂੰ ਚੰਗੀ ਤਰ੍ਹਾਂ ਬੰਦ ਕਰ ਦੇਣਾ ਹੈਗਾ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਗੋਲ ਸ਼ੇਪ ਦੇ ਵਿੱਚ ਵੀ ਬਣਾ ਕੇ ਤੁਹਾਨੂੰ ਦਿਖਾਵਾਂਗੇ। ਪਾਣੀ ਦੀ ਵਰਤੋਂ ਤੁਸੀਂ ਇਹਦੇ ਵਿੱਚ ਜ਼ਰੂਰ ਕਰਨੀ ਹੈ, ਉਸ ਤੋਂ ਬਿਨਾਂ ਇਹ ਨਹੀਂ ਬਣ ਸਕਦਾ। ਤੇ ਫਿਰ ਇਸ ਤੋਂ ਬਾਅਦ ਆਪਾਂ ਦੇਖੋ ਗੋਲ ਗੋਲ ਵੀ ਬਣਾ ਲਏ, ਕਈਆਂ ਨੂੰ ਗੋਲੇ ਪਸੰਦ ਹੈ, ਤੁਸੀਂ ਇਸ ਤਰੀਕੇ ਨਾਲ ਬਣਾ ਸਕਦੇ ਹੋ। ਤੇ ਬੱਚਿਆਂ ਨੂੰ ਵੀ ਪਤਾ ਲੱਗ ਗਿਆ ਜਦੋਂ ਛੁੱਟੀਆਂ ਵੀ ਚੱਲ ਥੋੜੀ ਬਹੁਤੀ ਹੈਲਪ ਕਰਾਉਣੀ ਚਾਹੀਦੀ ਹੈ, ਚਲੋ ਬੱਚੇ ਕੁਝ ਸਿੱਖਦੇ ਆ ਤਾਂ ਵਧੀਆ। ਤਾਂ ਸੂਫੀ ਵੀ ਮੇਰੇ ਨਾਲ ਆ ਕੇ ਕੰਮ ਕਰਵਾਉਣ ਲੱਗ ਗਈ ਤੇ ਅਸੀਂ ਦੋਨਾਂ ਨੇ ਰਲ ਕੇ ਵਧੀਆ ਗੋਲ ਗੋਲ ਗੋਲੇ ਬਣਾਏ ਤੇ ਕੁਛ ਲੰਬੇ ਆਕਾਰ 'ਚ ਬ੍ਰੈਡ ਦੇ ਰੋਲ ਬਣਾ ਲਏ ਤੇ ਇਹਨਾਂ ਨੂੰ ਆਪਾਂ ਰੱਖ ਲਿਆ। ਉਸ ਤੋਂ ਬਾਅਦ ਉਨੇ 'ਚ ਹੀ ਕੜਾਹੀ 'ਚ ਤੇਲ ਗਰਮ ਹੋ ਗਿਆ ਸੀ। ਤੇਲ ਹੈ ਜਿਹੜਾ ਆਪਾਂ ਜ਼ਿਆਦਾ ਗਰਮ ਨਹੀਂ ਕਰਨਾ, ਇਹਦਾ ਧੂੰਆਂ ਵਗੈਰਾ ਨਹੀਂ ਕੱਢਣਾ, ਸਿਰਫ ਗਰਮ ਹੋਣਾ ਚਾਹੀਦਾ। ਉਸ ਤੋਂ ਬਾਅਦ ਇਹਨੂੰ ਪਾਵਾਂਗੇ ਵਿੱਚ ਇਹਦੇ ਆਪਾਂ, ਪਰ ਨਾਲ ਦੀ ਨਾਲ ਆਪਾਂ ਇਹ ਨਹੀਂ ਪਲਟਣੇ ਕਿਉਂਕਿ ਤੇਲ ਹਲਕਾ ਗਰਮ ਹੈ ਤੇ ਇੱਕਦਮ ਨਹੀਂ ਤਿਆਰ ਹੁੰਦੇ। ਤੇ ਇਸ ਤੋਂ ਬਾਅਦ ਆਪਾਂ ਅੱਧੇ ਮਿੰਟ ਦੇ ਲਗਭਗ ਇਹਨਾਂ ਨੂੰ ਬਿਲਕੁਲ ਨਹੀਂ ਹਿਲਾਉਣਾ। ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਪਲਟ ਦਾਂਗੇ ਤੇ ਇਹ ਜਿਹੜਾ ਹੈਗਾ ਆਪਣਾ ਬ੍ਰੈਡ ਦਾ ਰੋਲ ਬਣ ਕੇ ਦੇਖੋ ਤਿਆਰ ਹੋ ਗਿਆ। ਤੇ ਇਹਨਾਂ ਦੇ ਕਲਰ ਵਗੈਰਾ ਬਹੁਤ ਵਧੀਆ ਆਉਂਦੇ ਆ। ਤੇ ਜਦੋਂ ਵੀ ਬੱਚੇ ਕੋਈ ਚੀਜ਼ ਮੰਗਦੇ ਆ ਛੁੱਟੀਆਂ ਵਿੱਚ ਤੇ ਆਪਣੇ ਤੋਂ ਇੱਕਦਮ ਕੁਝ ਨਹੀਂ ਤਿਆਰ ਹੁੰਦਾ ਤੇ ਜ਼ਿਆਦਾ ਆਪਾਂ ਮੈਦਾ ਵਗੈਰਾ ਘੋਲ ਦਿੰਦੇ ਆ ਤੇ ਉਸ ਤਰੀਕੇ ਨਾਲ ਵੀ ਬਹੁਤ ਵਧੀਆ ਬਣਦੇ ਆ, ਪਰ ਇਹਦਾ ਟੇਸਟ ਥੋੜਾ ਜਿਹਾ ਉਹਨਾਂ ਤੋਂ ਵੀ ਜ਼ਿਆਦਾ ਵਧੀਆ ਹੁੰਦਾ ਤੇ ਆਪਾਂ ਨੂੰ ਜ਼ਿਆਦਾ ਮਿਹਨਤ ਵੀ ਨਹੀਂ ਕਰਨੀ ਪੈਂਦੀ ਤੇ ਮਿੰਟਾਂ ਵਿੱਚ ਵਧੀਆ ਚੀਜ਼ ਤਿਆਰ ਹੋ ਜਾਂਦੀ ਹੈ। ਜੇ ਤੁਹਾਡੇ ਬੱਚਿਆਂ ਨੂੰ ਪਨੀਰ ਵਗੈਰਾ ਪਸੰਦ ਹੈ ਤਾਂ ਤੁਸੀਂ ਉਹ ਵੀ ਇਹਦੇ ਵਿੱਚ ਪਾ ਸਕਦੇ ਹੋ ਤੇ ਹੋਰ ਚੀਜ਼ ਜਿਹੜੀ ਵੀ ਪਸੰਦ ਹੈ ਪਾ ਸਕਦੇ ਹੋ, ਪਰ ਮੇਰੇ ਬੱਚੇ ਪਨੀਰ ਨਹੀਂ ਖਾਂਦੇ, ਇਸ ਲਈ ਆਪਾਂ ਵਿੱਚ ਨਹੀਂ ਯੂਜ਼ ਕੀਤਾ। ਉਸੇ ਤਰੀਕੇ ਦੇ ਨਾਲ ਆਪਾਂ ਜਿਹੜੇ ਗੋਲ ਗੋਲ ਗੋਲੇ ਜੇ ਬਣਾਏ ਸੀ ਉਹ ਵੀ ਕੱਢ ਲਏ। ਦੇਖੋ ਸਾਰੇ ਬ੍ਰੈਡਾਂ ਦਾ ਕਲਰ ਹੈ ਜਿਹੜਾ ਇਹਨਾਂ ਦਾ ਰੋਲਾਂ ਦਾ ਬਹੁਤ ਹੀ ਜ਼ਿਆਦਾ ਵਧੀਆ ਆਇਆ ਤੇ ਪੂਰੇ ਇਹ ਕਰੰਚੀ ਹੈ ਤੇ ਖਾਣ ਦੇ ਵਿੱਚ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਹੁਣ ਖਾਣ ਦੇ ਲਈ ਤਿਆਰ ਕਰਾਂਗੇ। ਉਹ ਕੀ ਕੀ ਸਮਾਨ ਦੀ ਲੋੜ ਹੈ ਤੇ ਉਹ ਤੁਹਾਨੂੰ ਦੱਸਾਂਗੇ। ਤਾਂ ਉਸ ਤੋਂ ਬਾਅਦ ਆਪਾਂ ਲਈਏ ਜੀ ਹਰੀ ਚਟਨੀ ਇਹ ਬਣਾਈ ਹੈ ਤੇ ਫਿਰ ਆਪਾਂ ਲਈਏ ਇਹਦੇ ਲਈ ਦਹੀਂ। ਦਹੀਂ ਜਿਹੜੀ ਉਹ ਖੱਟੀ ਨਹੀਂ ਹੋਣੀ ਚਾਹੀਦੀ। ਤੇ ਫਿਰ ਆਪਾਂ ਲਈਏ ਇਮਲੀ ਦੀ ਸੌਸ। ਇਹ ਚੀਜ਼ਾਂ ਇਹਦੇ ਵਾਸਤੇ ਜ਼ਰੂਰੀ ਹੈ, ਫਿਰ ਹੀ ਟੇਸਟ ਵਧੀਆ ਆਉਂਦਾ। ਪਿਆਜ਼ ਕੱਟੇ ਆਪਾਂ ਲੰਬੇ ਤੇ ਹੁਣ ਮੂਲੀ ਥੋੜੀ ਜਿਹੀ ਘੱਟ ਆਉਂਦੀ ਹੈ, ਜੇ ਮੂਲੀ ਹੋਵੇ ਤਾਂ ਇਹਨਾਂ ਦਾ ਟੇਸਟ ਫੇਰ ਵੀ ਦੁੱਗਣਾ ਤਿੱਗਣਾ ਹੋ ਜਾਂਦਾ। ਤੇ ਆਪਾਂ ਇਸੇ ਤਰੀਕੇ ਨਾਲ ਇਹਨਾਂ ਨੂੰ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਰੋਲ ਦੇ ਉੱਪਰ ਪਾਵਾਂਗੇ ਦਹੀਂ। ਸਿੰਪਲ ਦਹੀਂ ਲਈ ਆ ਆਪਾਂ, ਕਿਉਂਕਿ ਆਪਾਂ ਨਮਕ ਮਿਰਚ ਪਹਿਲਾਂ ਹੀ ਥੋੜਾ ਜਿਹਾ ਤੇਜ਼ ਰੱਖਣਾ ਤਾਂ ਕਿ ਇਹ ਤਿੱਖੇ ਜਿਹੇ ਸਵਾਦ ਆਉਂਦੇ ਆ। ਬਾਕੀ ਆਪਣੇ ਕੋਲ ਚਟਨੀ ਹੈ, ਹਰੀ ਚਟਨੀ ਲਈ, ਫਿਰ ਆਪਾਂ ਲਈ ਆਪਣੀ ਇਮਲੀ ਦੀ ਚਟਨੀ ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਪਾਤੀਆਂ, ਥੋੜੇ ਜਿਹੇ ਉੱਪਰ ਪਾਏ ਪਿਆਜ਼। ਤੇ ਜਦੋਂ ਫਿਰ ਬੱਚਿਆਂ ਨੂੰ ਇਹ ਸਰਵ ਕੀਤੇ ਤੇ ਬੱਚੇ ਪੂਰੇ ਖੁਸ਼ ਹੋ ਗਏ। ਤੇ ਤੁਸੀਂ ਇਹਦੇ ਉੱਪਰ ਕਾਲੀ ਮਿਰਚ, ਕਾਲਾ ਨਮਕ ਥੋੜਾ ਜਿਹਾ ਤੁਸੀਂ ਪਾ ਸਕਦੇ ਹੋ। ਤੇ ਬੱਚਿਆਂ ਨੂੰ ਇਹ ਬਹੁਤ ਵਧੀਆ ਚੀਜ਼ ਹੈ, ਛੁੱਟੀਆਂ ਵਿੱਚ ਬਣਾ ਕੇ ਦਿੱਤੀ ਮਿੰਟਾਂ 'ਚ। ਤੇ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।